ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਸਵਾ ਤਿੰਨ ਦਾ, ਦੁਪਹਿਰ ਦੇ ਸਵਾ ਤਿੰਨ ਹੋਏ ਨੇ ਤੇ ਵਲੌਗ ਕਰ ਰਹੇ ਹਾਂ ਸ਼ੁਰੂ। ਕਈ ਦਿਨਾਂ ਤੋਂ ਨਾ ਬਾਹਰ ਅੰਦਰ ਬਾਹਰ ਅੰਦਰ ਹੋ ਰਹੇ ਆ, ਬਾਹਰ ਵੀ ਜਾਣਾ ਪੈਂਦਾ ਰੋਜ਼, ਘਰ ਦੇ ਕੰਮ ਵੀ ਮੈਨੇਜ ਕਰਨੇ ਪੈਂਦੇ ਨੇ, ਬਹੁਤ ਜ਼ਿਆਦਾ ਔਖਾ ਹੋ ਰਿਹਾ। ਜਿਸ ਦਿਨ ਘਰੇ ਰਹਿੰਦੇ ਉਸ ਦਿਨ ਦਾ ਕੰਮ ਦੇਖੋ ਈਜ਼ੀਲੀ ਹੋ ਜਾਂਦੇ ਨੇ ਨਾ, ਆਪਾਂ ਪਲਾਨ ਕਰ ਲੈਂਦੇ, ਸਭ ਕੁਝ ਮੈਨੇਜ ਅੱਛੀ ਤਰ੍ਹਾਂ ਕਰ ਲੈਂਦੇ ਹਾਂ। ਪਰ ਜਦੋਂ ਘਰ ਤੋਂ ਬਾਹਰ ਵੀ ਜਾਣਾ ਪਵੇ ਔਰ ਤੁਹਾਨੂੰ ਤੁਸੀਂ ਸਾਰੇ ਕੰਮ ਕਰਕੇ ਜਾਓ, ਬਾਹਰ ਜਾਓ, ਫਿਰ ਆ ਕੇ ਫੇਰ ਕਰੋ, ਫਿਰ ਉਸ ਦਿਨ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ ਸਾਰਾ ਕੁਛ ਮੈਨੇਜ ਕਰਨਾ। ਤਾਂ ਮੇਰਾ ਵੀ ਕੁਛ ਰੂਟੀਨ ਜਿਹਾ ਐਂ ਵਿਗੜਿਆ ਪਿਆ, ਫਿਰ ਗੱਡੀ ਨਾ ਟਰੈਕ ਤੋਂ ਉਤਰੀ ਪਈ ਹੈ। ਸੋ ਕੋਸ਼ਿਸ਼ ਇਹ ਹੁੰਦੀ ਹੈ ਕਿ ਕੰਮ ਆਪਾਂ ਮੈਨੇਜ ਕਰ ਸਕੀਏ। ਮੈਂ ਹੁਣ ਕੱਪੜੇ ਧੋਣ ਲੱਗਦੀ ਹਾਂ, ਕੱਪੜੇ ਮਸ਼ੀਨ 'ਚ ਪਾ ਕੇ ਆਈ ਹਾਂ, ਕੁਛ ਤਾਂ ਪਾ ਕੇ ਆਈ ਹਾਂ, ਸੈਮੀ 'ਚ ਹੀ ਧੋਊਂਗੀ, ਕਿਉਂਕਿ ਫੁੱਲੀ 'ਚ ਪਤਾ ਕੀ ਹੁੰਦਾ, ਬਹੁਤ ਮਤਲਬ ਕਿ ਇੱਕ ਡੇਢ ਘੰਟੇ 'ਚ ਕੱਪੜੇ ਧੋਤੇ ਜਾਂਦੇ ਨੇ। ਗਰਮੀਆਂ ਵਾਲੇ ਕੱਪੜੇ ਕੁਛ ਇਹੋ ਜਿਹੇ ਹੁੰਦੇ ਨੇ ਜਿਹਨੂੰ ਆਪਾਂ ਸਿਰਫ ਪੰਜ ਮਿੰਟ ਹੀ ਲਵਾਉਣੇ ਹੁੰਦੇ ਨੇ, ਆਪਾਂ ਨੂੰ ਇਹ ਹੁੰਦਾ ਵੀ ਜ਼ਿਆਦਾ ਗੇੜੇ ਨਾ ਲਵਾਈਏ, ਨਹੀਂ ਕਾਟਨ ਦੇ ਕੱਪੜੇ ਨੇ ਬਹੁਤ ਜ਼ਿਆਦਾ ਖਰਾਬ ਜਿਹੇ ਹੋ ਜਾਣਗੇ। ਉਸ ਕਰਕੇ ਕਾਟਨ ਦੇ ਕੱਪੜਿਆਂ ਦਾ ਫੰਕਸ਼ਨ ਹੈ ਜਿਹੜਾ ਡੇਢ ਘੰਟੇ 'ਚ ਸਰਕਲ ਪੂਰਾ ਹੁੰਦਾ ਗਾ, ਧੋ ਧੂ ਕੇ ਸੁੱਕ ਕੇ ਸਾਰਾ ਕੁਛ। ਪਰ ਫਿਰ ਮੈਂ ਐਂ ਹੁੰਦਾ ਵੀ ਪਸੀਨਾ ਹੁੰਦਾ ਕੱਪੜਿਆਂ 'ਚ ਬਹੁਤ ਜ਼ਿਆਦਾ, ਮੈਲ ਨਹੀਂ, ਫਿਰ ਮੈਂ ਸੈਮੀ 'ਚ ਹੀ ਧੋਣਾ ਪਸੰਦ ਕਰਦੀ ਹਾਂ ਵੀ ਚਲੋ ਥੋੜ੍ਹੇ ਥੋੜ੍ਹੇ ਜਿਹੇ ਸੈਮੀ 'ਚ ਹੀ ਧੋਤੇ ਜਾਣ, ਹੈ ਨਾ। ਕੱਪੜੇ ਮਸ਼ੀਨ 'ਚ ਪਾਈ, ਹੁਣ ਬੈੱਡ ਸ਼ੀਟ ਚੇਂਜ ਕਰਦੀ ਹਾਂ। ਮੈਂ ਸੋਚਿਆ ਬੈੱਡ ਸ਼ੀਟ ਵੀ ਚੇਂਜ ਕਰਦਾ, ਰੂਮ ਦੀ ਡਸਟਿੰਗ ਵੀ ਕਰਦਾ। ਕੱਲ੍ਹ ਦੀ ਟਰਾਈ ਕਰ ਰਹੀ ਹਾਂ ਵੀ ਡਸਟਿੰਗ ਕਰਾਂ ਡਸਟਿੰਗ ਕਰਾਂ, ਪਰ ਟਾਈਮ ਹੀ ਨਹੀਂ ਲੱਗ ਰਿਹਾ ਰੂਮ ਦੀ ਡਸਟਿੰਗ ਵਾਸਤੇ। ਅਤੇ ਹੁਣ ਮੈਂ ਨਾ ਲੱਗ ਗਈ ਸੀ ਕੰਮ ਕਰਨ, ਨਾਲੇ ਮੈਂ ਰੂਮ ਦੀ ਮੈਂ ਡਸਟਿੰਗ ਕਰਨੀ ਸੀ, ਬੈੱਡ ਸ਼ੀਟ ਚੇਂਜ ਕਰਨੀ ਸੀ, ਕੱਪੜੇ ਕਾਫੀ ਧੋਣ ਵਾਲੇ ਪਏ ਸੀ। ਫਿਰ ਮੈਨੂੰ ਆਏਂ ਸੀ ਸਵੇਰੇ ਧੋਤੇ ਤਾਂ ਜਾਣਗੇ, ਪਰ ਚਾਦਰਾਂ, ਟੋਵਲ, ਡੇਲੀ ਵਾਲੇ ਕੱਪੜੇ ਕਈ ਤਰ੍ਹਾਂ ਦੇ ਹੋ ਗਏ ਨਾ, ਤਾਂ ਇੱਕ ਮਸ਼ੀਨ 'ਚ ਵੀ ਫੁੱਲੀ 'ਚ ਮੈਂ ਪਾ ਦਾਂ ਸਾਰੇ, ਉਹ ਵੀ ਨਹੀਂ ਆਉਣੇ, ਨਾਲ ਮੈਨੂੰ ਸੈਮੀ ਵੀ ਚਲਾਉਣੀ ਪਊ। ਫਿਰ ਮੈਂ ਸੋਚਿਆ ਚਲੋ ਹੁਣੀ ਮੈਂ ਧੋਣ ਹੀ ਲੱਗ ਜਾਂਦੀ ਹਾਂ ਨਾ, ਬਹਿ ਕੇ ਕਰਨਾ ਵੀ ਕੀ ਹੈਗਾ, ਕਿਉਂਕਿ ਸ਼ਾਮ ਵਾਸਤੇ ਮੇਰੇ ਕੋਲ ਸਬਜ਼ੀ ਪਈ ਸੀ, ਮੈਂ ਸਵੇਰੇ ਬਣਾਈ ਸੀ ਟਿੰਡੋ ਦੀ ਸਬਜ਼ੀ, ਸ਼ਾਮ ਵਾਸਤੇ ਮੇਰੇ ਕੋਲ ਬਚੀ ਪਈ ਸੀ। ਚਾਦਰ ਮੈਂ ਉੱਪਰਲੀ ਚੱਕਤੀ, ਮੈਂ ਨਿਚਲੀ ਸੋਚਦੀ ਸੀ ਵੀ ਚਲੋ ਅੱਜ ਮੈਂ ਨਾ ਧੋਵਾਂ, ਫਿਰ ਅਗਲੀ ਵਾਰ ਕਰ ਦੂੰ, ਅੱਜ ਮੇਰੇ ਕੋਲ ਕਾਫੀ ਕੱਪੜੇ ਨੇ ਵੀ ਅਗਲੀ ਵਾਰ ਇਹਨੂੰ ਬਦਲੂੰਗੀ। ਪਰ ਜਦੋਂ ਮੈਂ ਨਿਚਲੀ ਚਾਦਰ ਝਾੜੀ, ਉਹਦੇ ਵਿੱਚੋਂ ਇੰਨੀ ਜ਼ਿਆਦਾ ਮਿੱਟੀ ਨਿਕਲੀ ਨਾ, ਫਿਰ ਮੈਂ ਕਿਹਾ ਨਹੀਂ, ਹੁਣ ਇਹ ਵਿਛਾਉਣ ਵਿਛਾਉਂਦੀ ਨਹੀਂ ਹੈਗੀ ਮੈਂ ਚਾਦਰ, ਇਹਨੂੰ ਵੀ ਚੇਂਜ ਹੀ ਕਰੂੰਗੀ, because ਫਿਰ ਉਹੀ ਮਿੱਟੀ ਸਾਰੀ ਨੀਚੇ ਗੱਦੇ ਜਾਊਗੀ। ਫਿਰ ਮੈਂ ਗੱਦੇ ਵੀ ਝਾੜੇ, ਕਿਉਂਕਿ ਹੁਣ ਮੌਸਮ ਹੀ ਹਨੇਰੀਆਂ ਵਾਲਾ। ਇੱਕ ਸਾਡੇ ਨਾ ਰੂਮ ਦੀ ਵਿੰਡੋ ਵਿੱਚ ਕੂਲਰ ਲੱਗਿਆ ਹੋਇਆ, ਦਿਨੇ ਲਗਾਉਂਦੇ ਹੁੰਦੇ ਅਸੀਂ ਕੂਲਰ, ਰਾਤ ਨੂੰ ਨਹੀਂ ਲਗਾਉਂਦੇ, ਰਾਤ ਨੂੰ ਏ ਸੀ ਚੱਲਦਾ। ਅਤੇ ਉਹ ਕੂਲਰ ਦੇ ਵਿੱਚੋਂ ਮਿੱਟੀ ਆਉਂਦੀ ਹੀ ਆਉਂਦੀ ਆ, ਚਾਹੇ ਵਿੰਡੋ ਬੰਦ ਰੱਖਦੇ ਹਾਂ ਅਸੀਂ। ਸਾਈਡ 'ਤੇ ਨਾ ਗੱਦੇ ਦੇ ਪਿੱਛੇ ਤੇ ਡਸਟ ਜਮ੍ਹਾਂ ਹੋ ਜਾਂਦੀ ਹੈ, ਜੋ ਮੈਂ ਬੈੱਡ ਸ਼ੀਟ ਚੇਂਜ ਕਰਨ ਦੀ ਕੋਸ਼ਿਸ਼ ਹੁੰਦੀ ਹੈ ਕਿ ਸਾਫ਼ ਕਰਦਾ। ਅਤੇ ਹੁਣ ਮੈਂ ਗਿੱਲਾ ਕੱਪੜਾ ਲਿਆ, ਇਹਨਾਂ ਚੱਕੂੰਗੀ ਡਸਟ, ਲੂੰ ਜੇ ਛੋਟੇ ਛੋਟੇ ਵਾਲ ਜੇ, ਆਹ ਦੇਖੋ ਐਂ ਡਸਟ ਇਕੱਠੀ ਹੋ ਜਾਂਦੀ ਸਾਈਡਸ 'ਤੇ, ਗੱਦੇ ਦੇ ਵਿਚਾਲੇ ਵਿਚਾਲੇ, ਸੈਂਟਰ 'ਚ ਕੁਛ ਨਹੀਂ ਹੁੰਦਾ, ਸਾਈਡਾਂ 'ਤੇ ਹੋ ਜਾਂਦੀ ਆ।
ਵਿੰਡੋ ਕੂਲਰ ਵਾਲੀ ਬੰਦ ਹੁੰਦੀ, ਜਾਲੀ ਅਸੀਂ ਕਦੇ ਖੋਲ੍ਹੀ ਨਹੀਂ, ਬੰਦ ਕਰਕੇ ਹੀ ਚਲਾਉਂਦੇ ਹਾਂ। ਅਤੇ ਪਰ ਫਿਰ ਵੀ ਨਾ ਡਸਟ ਬਹੁਤ ਬਹੁਤ ਆ ਜਾਂਦੀ ਕੂਲਰ ਜਦੋਂ ਚਲਾਉਂਦੇ ਚਲਾਉਂਦੇ, ਸੁੱਕੀਆਂ ਹੁੰਦੀਆਂ ਜਾਲੀਆਂ, ਰੇਤਾ ਤਾਂ ਇੱਕ ਵਾਰ ਆਉਂਦੀ ਹੈ, ਬਾਕੀ ਹਨੇਰੀ ਵਗੈਰਾ ਆਉਂਦੀ ਫਿਰ ਵੀ ਕੂਲਰ ਦੇ ਵਿੱਚੋਂ ਮਿੱਟੀ ਆਉਂਦੀ ਆਉਂਦੀ ਹੈ। ਅਤੇ ਇਸ ਕਰਕੇ ਨੀਚਲੀ ਬੈੱਡਸ਼ੀਟ ਵੀ ਮੈਂ ਚੇਂਜ ਹੀ ਕਰਤੀ ਅਤੇ ਹੁਣ ਮੈਂ ਕਰ ਰਹੀ ਹਾਂ ਡਸਟਿੰਗ। ਅਤੇ ਨੀਚੇ ਅੱਜ ਆਹ ਵਾਲੀ ਬੈੱਡਸ਼ੀਟ ਵਿਛਾਈ ਹੈ, ਇਹ ਵੀ ਨੀਚੇ ਵਿਛਾਉਣ ਵਾਸਤੇ ਹੀ ਹੈਗੀ ਹੈਗੀ। ਤਾਂ ਮੈਂ ਨੀਚੇ ਆਹ ਵਾਲੀ ਲਗਾਤੀ ਬੈੱਡਸ਼ੀਟ, ਦੂਜੀ ਮੈਂ ਧੋਣ ਲਈ ਰੱਖਤੀ। ਅਤੇ ਹੁਣ ਮੈਂ ਕਿਹਾ ਡਸਟਿੰਗ ਵੀ ਕਰਦਾ, ਉੱਪਰਲੀ ਚਾਦਰ ਮੈਂ ਫੇਰ ਵਿਛਾਊਂਗੀ ਡਸਟਿੰਗ ਕਰਕੇ, ਅਤੇ ਇਸ ਕਰਕੇ ਪਹਿਲਾਂ ਮੈਂ ਡਸਟਿੰਗ ਕਰ ਲਾਂ। ਅਤੇ ਉੱਧਰ ਮਸ਼ੀਨ 'ਚ ਪਾਏ ਹੋਏ ਸੀ ਕੱਪੜੇ ਅਤੇ ਨਾਲ ਨਾਲ ਉੱਧਰ ਮੈਂ ਕੱਪੜੇ ਕੱਢ ਰਹੀ ਸੀ, ਇੱਧਰ ਆ ਰਹੀ ਸੀ, ਦੋਨੇ ਪਾਸੇ ਅੱਛੀ ਮੇਰੀ ਸੈਰ ਹੋ ਰਹੀ ਸੀ, ਅੰਦਰ ਬਾਹਰ ਅੰਦਰ ਬਾਹਰ, ਅੱਡੀ ਟੱਪਾ ਅੱਡੀ ਟੱਪਾ ਲੱਗਿਆ ਹੋਇਆ ਸੀ ਅੱਜ ਮੇਰਾ। ਅਤੇ ਹੁਣ ਮੈਂ ਵਿਛਾ ਰਹੀ ਹਾਂ ਉੱਪਰਲੀ ਚਾਦਰ। ਹੁਣ ਨਾ ਦਵਿੰਦਰ ਆ ਗਏ ਸੀਗੇ ਅਤੇ ਇਹਨਾਂ ਨੂੰ ਮੈਂ ਕਿਹਾ ਪਲੀਜ਼ ਦੋ ਮਿੰਟ ਰੁਕ ਜਾਓ, ਮੈਂ ਉੱਪਰਲੀ ਚਾਦਰ ਵਿਛਾ ਦਾਂ, ਫਿਰ ਤੁਸੀਂ ਆਰਾਮ ਨਾਲ ਟੈਨਸ਼ਨ ਫਰੀ ਹੋ ਕੇ ਲੇਟ ਜਾਓ ਅਤੇ ਮੈਂ ਵੀ ਆਪਣਾ ਕੰਮ ਕਰੀ ਚੱਲੂੰਗੀ, ਮੇਰਾ ਕੰਮ ਵੀ ਚਾਦਰ ਦਾ ਖਤਮ ਹੋਊਗਾ। ਅਤੇ ਕਹਿੰਦੇ ਚੱਲ ਫਟਾਫਟ ਵਿਛਾ ਦੇ, ਨਾਲੇ ਏ ਸੀ ਔਨ ਕਰ ਦੇ, ਵੀ ਮੈਂ ਕਰਨਾ ਆਰਾਮ ਨਾਲੇ ਚਾਹ ਕਰ ਲਿਆ। ਅਤੇ ਮੈਂ ਕਿਹਾ ਚਲੋ ਮੈਂ ਚਾਦਰ ਵਿਛਾ ਦਾਂ, ਦੋ ਮਿੰਟ ਰੁਕ ਜਾਓ, ਪਰ ਰੁਕ ਗਏ ਮੇਰੇ ਕਹੇ। ਅਤੇ ਸਾਡਾ ਇੱਥੇ ਕੋਈ ਹਾਸੀ ਮਜ਼ਾਕ ਚੱਲ ਰਿਹਾ ਸੀ ਕਿਸੇ ਗੱਲ ਨੂੰ ਲੈ ਕੇ। ਇੰਨੀ ਮੈਨੂੰ ਟੀਚਰ ਕਰਦੇ ਆ ਨਾ ਇਹ, ਬਹੁਤ ਮੈਨੂੰ ਮਖੌਲ ਕਰਦੇ ਨੇਗੇ। ਬੈੱਡਸ਼ੀਟ ਮੈਂ ਕਰਤੀ ਚੇਂਜ, ਬੈੱਡਸ਼ੀਟ ਵਿਛ ਗਈ ਅਤੇ ਦਵਿੰਦਰ ਵੀ ਆ ਗਏ ਘਰੇ। ਹੁਣ ਦਵਿੰਦਰ ਕਹਿ ਰਹੇ ਨੇ ਚਾਹ ਕਰ ਲਿਆ। ਟਾਈਮ ਹੋ ਰਿਹਾ ਪੌਣੇ ਚਾਰ ਦਾ, ਮੈਂ ਕਰਦੀ ਹਾਂ ਚਾਹ। ਪੌਣੇ ਚਾਰ ਹੋ ਗਏ ਅਤੇ ਏ ਸੀ ਵੀ ਲਗਾਤਾ ਆ ਕੇ, ਕਹਿੰਦੇ ਗਰਮੋ ਗਰਮੀ ਹੋਏ ਪਏ, ਮੈਨੂੰ ਤਾਂ ਏ ਸੀ ਲਗਾ ਦੇ। ਬੈੱਡਸ਼ੀਟ ਵਿਛ ਗਈ, ਬੈੱਡਸ਼ੀਟ ਨਾਲ ਨਾ ਪੂਰਾ ਰੂਮ ਵਧੀਆ ਲੱਗਣ ਲੱਗ ਗਿਆ। ਨਾਲੇ ਮੈਂ ਡਸਟਿੰਗ ਕਰਤੀ ਰੂਮ ਦੀ ਅਤੇ ਬਾਹਰ ਮੈਂ ਧੋ ਰਹੀ ਹਾਂ ਕੱਪੜੇ। ਬੈੱਡਸ਼ੀਟ ਟੋਵਲ ਧੋਤੇ ਗਏ, ਉਹ ਦੇਖੋ ਇੰਨੇ ਕੁ ਧੋਤੇ ਗਏ ਨੇ। ਕੁਛ ਬੈੱਡਸ਼ੀਟ ਸੁੱਕੀਆਂ ਪਈਆਂ ਨੇ, ਉਹ ਕੱਢ ਕੇ ਲੈ ਕੇ ਆਉਣੀ ਆ ਮੈਂ, ਫਿਰ ਚਾਹ ਝਰਦੇ ਆ। ਕੁਛ ਮੇਰੇ ਜਿਹੜੇ ਕੱਪੜੇ ਪਾਉਣ ਵਾਲੇ ਨੇ ਡੇਲੀ ਰੂਟੀਨ ਵਾਲੇ, ਉਹ ਹਜੇ ਪਏ ਨੇ। ਮਸ਼ੀਨ ਚੱਲ ਰਹੀ ਹੈ ਬਾਹਰ, ਇੱਧਰ ਤਾਂ ਛਾਂ ਹੁੰਦੀ ਇਸ ਟਾਈਮ, ਬਿਲਕੁਲ ਧੁੱਪ ਨਹੀਂ, ਪਰ ਸੇਕ ਤਾਂ ਹੈਗਾ, ਗਰਮੀ ਤਾਂ ਹੈਗੀ ਹੈ ਨਾ। ਆਹ ਪਏ ਕੱਪੜੇ ਖਿੰਡਣ ਖੰਡਾਉਣ ਕੱਪੜਿਆਂ ਦਾ। ਇੱਧਰ ਚੱਲ ਰਹੀ ਮਸ਼ੀਨ। ਹੁਣ ਮੈਂ ਡੇਲੀ ਰੂਟੀਨ ਵਾਲੇ ਪਾਤੇ, ਪਹਿਲਾਂ ਮੈਂ ਚਾਦਰਾਂ ਧੋਤੀਆਂ। ਆ ਮੈਂ ਡੇਲੀ ਰੂਟੀਨ ਵਾਲੇ ਕੱਪੜੇ ਧੋ ਕੇ ਪਾਤੇ, ਚਾਦਰਾਂ ਮੈਂ ਅੰਦਰ ਲੈ ਗਈ ਕਿਉਂਕਿ ਉਹ ਸੁੱਕ ਚੁੱਕੇ ਨੇ, ਉਤਾਰਤੀਆਂ ਮੈਂ। ਕਾਫੀ ਸਾਰੇ ਕੱਪੜੇ ਸੀ, ਲਾਸਟ ਤੱਕ ਤਾਰ ਭਰੀ ਪਈ ਹੈ ਬਿਲਕੁਲ। ਕਾਫੀ ਸਾਰੇ ਕੱਪੜੇ ਹੋ ਗਏ, ਚਾਦਰਾਂ, ਟੋਵਲ ਅਤੇ ਡੇਲੀ ਰੂਟੀਨ ਵਾਲੇ ਵੀ। ਗਰਮੀ 'ਚ ਬਹੁਤ ਕੱਪੜੇ ਹੋ ਜਾਂਦੇ, ਧੋਤੇ ਵੀ ਜਲਦੀ ਜਾਂਦੇ ਨੇ, ਸੁੱਕ ਵੀ ਜਲਦੀ ਜਾਂਦੇ ਨੇ, ਪਰ ਕੱਪੜੇ ਡੇਲੀ ਦੇ ਹੋ ਜਾਂਦੇ ਦੋ ਦੋ ਸੂਟ। ਅਤੇ ਅੰਦਰ ਇੱਧਰ ਉਤਾਰ ਕੇ ਰੱਖੇ ਪਏ ਚਾਦਰਾਂ, ਟੋਵਲ ਜਿਹੜੇ ਮੈਂ ਪਹਿਲਾਂ ਧੋਤੇ ਪਹਿਲਾਂ ਸੁੱਕ ਗਏ, ਇਹਨਾਂ ਨੂੰ ਹੁਣ ਮੈਂ ਕਰਦੀ ਹਾਂ ਤੈਅ ਬਹਿ ਕੇ, ਨਾਲੇ ਹਵਾ ਲੈਣੀ ਆ, ਪਸੀਨਾ ਸੁਕਾਉਂਦੀ ਹਾਂ, ਨਾਲੇ ਮੈਂ ਤੈਅ ਕਰਦਾ ਇਹਨਾਂ ਨੂੰ। ਆਹ ਵਾਲੇ ਕਲੀਨਰਸ ਨਾ ਮੇਰੇ ਡਰੈਸਿੰਗ ਰੂਮ ਵਿੱਚ ਮੈਂ ਐਂ ਰੱਖੇ ਹੋਏ ਨੇ ਸ਼ੈਲਫ 'ਤੇ, ਅਤੇ ਮੈਨੂੰ ਸ਼ੈਲਫ ਸਾਫ਼ ਕਰਨ ਦੀ ਬਹੁਤ ਘੋਲ ਹੁੰਦੀ ਸੀ, ਮੈਂ ਸਾਰੀ ਡਸਟਿੰਗ ਕਰ ਦਿੰਦੀ ਸੀ, ਪਰ ਇਹ ਸ਼ੈਲਫ ਮੈਂ ਕਦੇ ਕਦੇ ਹੀ ਸਾਫ਼ ਕਰਦੀ ਸੀ। ਮੈਨੂੰ ਐਂ ਸੀ ਇੰਨੀਆਂ ਬੋਟਲਸ ਉਤਾਰੋ, ਫਿਰ ਇੱਕ ਇੱਕ ਬੋਟਲ ਉੱਪਰ ਰੱਖੋ। ਪਰ ਅੱਜ ਇਹਨਾਂ ਦੀ ਸੈਟਿੰਗ ਮੈਂ ਕਰਤੀ ਚੇਂਜ, because ਇਹ ਮੈਂ ਗੱਤੇ ਦੇ ਡੱਬੇ ਵਿੱਚ ਵੀ ਨਹੀਂ ਰੱਖ ਸਕਦੀ ਸੀ, ਡੱਬਾ ਉੱਪਰ ਉਤਾਰਾਂਗੇ ਤਾਂ ਫਟ ਜੂਗਾ ਇੰਨੇ ਭਾਰ ਨਾਲ। ਫਿਰ ਇਸ ਕਰਕੇ ਜਿਹੜੀ ਮੈਂ ਬਾਸਕਟਸ ਨਵੀਆਂ ਲੈ ਕੇ ਆਉਂਦੀਆਂ ਸੀ ਨਾ, ਉਹਨਾਂ ਵਿੱਚੋਂ ਇੱਕ ਬਾਸਕਟ ਵਿੱਚ ਮੈਂ ਸਾਰੀਆਂ ਸਪਰੇਸ ਪਾ ਕੇ ਰੱਖਤੀਆਂ, ਸਾਰੇ ਕਲੀਨਰ ਪਾ ਕੇ ਰੱਖਤੇ।
ਤੇ ਹੁਣ ਆਰਾਮ ਨਾਲ ਬਾਸਕਟ ਨੀਚੇ ਉਤਾਰੋ ਤੇ ਸ਼ੈਲਫ 'ਤੇ ਕੱਪੜਾ ਮਾਰੋ। ਮੇਰਾ ਕੰਮ ਈਜ਼ੀ ਹੋ ਗਿਆ। ਮੈਂ ਕਿਹਾ ਚੱਲ ਇਹ ਤਾਂ ਬਹੁਤ ਵਧੀਆ ਹੋ ਗਿਆ। ਤੇ ਮੈਨੂੰ ਬਹੁਤ ਜ਼ਿਆਦਾ ਸਫਾਈ ਕਰਨ ਦੀ ਘੋਲ ਹੋ ਜਾਂਦੀ ਸੀ। ਟਾਈਮ ਹੋ ਰਿਹਾ ਪੌਣੇ ਛੇ ਦਾ ਤੇ ਮੈਂ ਹੁਣ ਆਈ ਬਾਹਰ ਵਾਲੀ ਕਿਚਨ 'ਚ। ਮੈਂ ਕਿਹਾ ਕਿਚਨ ਸਾਫ਼ ਕਰਾਂ, ਮੈਂ ਸ਼ੈਲਫ ਸਾਫ਼ ਕਰਦਾ ਤੇ ਸਿੰਕਸ ਧੋ ਦਵਾਂ, ਬਸ ਇੰਨੇ ਕੰਮ ਆ। ਪੰਦਰਾਂ ਕੁ ਮਿੰਟ ਲੱਗਣਗੇ, ਪੰਦਰਾਂ ਨੇ ਵੀਹ ਲੱਗ ਜਾਣਗੇ, ਇੰਨਾ ਕੁ ਟਾਈਮ ਹੀ ਲੱਗੂਗਾ। ਮਿੱਟੀ ਬਹੁਤ ਆਉਂਦੀ ਹੈ, ਕੀ ਕਰੀਏ, ਚੀਜ਼ ਵਰਤੋ ਨਾ ਵਰਤੋ ਸਫਾਈ ਤੇ ਰੱਖਣੀ ਪੈਂਦੀ ਹੈ। ਇੰਨੀ ਇੰਨੀ ਮਿੱਟੀ ਆਈ ਪਈ ਹੈ। ਹਫਤਾ ਦਸ ਦਿਨ ਲੱਗਦਾ ਮੈਨੂੰ ਤਾਂ, ਦਸ ਐਤਕੀ ਤਾਂ ਕਾਫੀ ਦਿਨ ਹੋ ਗਏ, ਪੰਦਰਾਂ ਦਿਨਾਂ ਵਾਂਗ ਹੋ ਗਏ ਮੈਂ ਇੱਧਰ ਸਾਫ਼ ਹੀ ਨਹੀਂ ਕਰਿਆ। ਉਹ ਹੈਲਪਰ ਸ਼ੈਲਫ 'ਤੇ ਕੱਪੜਾ ਜ਼ਰੂਰ ਮਾਰ ਦਿੰਦੀ ਹੁੰਦੀ ਆ ਉਹ ਤੇ, ਪਰ ਫਿਰ ਵੀ ਆਪ ਨੂੰ ਐਂ ਹੁੰਦਾ ਨਾ ਅੱਛੀ ਤਰ੍ਹਾਂ ਸਫਾਈ ਕਰ ਦਈਏ। ਤੇ ਮੈਂ ਕਰਦੀ ਹਾਂ ਸਫਾਈ ਇੱਧਰ ਕਿਚਨ ਦੀ। ਬਹੁਤ ਹੀ ਗੰਦਾ ਮੌਸਮ ਆ ਗਰਮੀਆਂ ਵਾਲਾ ਤਾਂ, ਬਹੁਤ ਜ਼ਿਆਦਾ ਗੰਦਾ ਮੌਸਮ ਆ, ਹਨੇਰੀਆਂ, ਮਿੱਟੀਆਂ, ਡਸਟ। ਸਰਦੀਆਂ 'ਚ ਐਂ ਲੱਗਦਾ ਵੀ ਕਦੋਂ ਗਰਮੀਆਂ ਪੈਣੀਆਂ ਸ਼ੁਰੂ ਹੋਣਗੀਆਂ, ਕਦੋਂ ਧੁੱਪਾਂ ਪੈਣਗੀਆਂ, ਧੁੱਪਾਂ ਦੀ ਵੇਟ ਕਰਦੇ ਹਾਂ। ਹੁਣ ਗਰਮੀ ਆ ਗਈ ਤਾਂ ਐਂ ਲੱਗਦਾ ਕਦੋਂ ਗਰਮੀ ਲੰਘੂਗੀ ਨਾ, ਨਾ ਗਰਮੀ ਸਹੀ ਆਉਂਦੀ ਹੈ, ਨਾ ਠੰਡ ਸਹੀ ਆਉਂਦੀ ਹੈ। ਇੰਨੀ ਇੰਨੀ ਮਿੱਟੀ ਹੈ, ਕੱਪੜਾ ਆਉਂਦਾ ਗੰਦਾ। ਸਾਫ਼ ਸਾਫ਼ ਕਰਨਾ ਵਧੀਆ ਲੱਗਦਾ ਵੀ ਹਾਂ ਉਰੇ ਇੱਕ ਬਸਦਾ ਘਰ ਆ, ਸੋਹਣਾ ਲੱਗਦਾ, ਆਪਾਂ ਚੀਜ਼ਾਂ ਵਰਤਦੇ ਹਾਂ, ਸਾਫ਼ ਕਰਦੇ ਹਾਂ। ਮਿੱਟੀ ਦੇ ਭਰੇ ਭਰੇ ਐਂ ਲੱਗੂ ਜਿਵੇਂ ਕੋਈ ਉੱਜੜਿਆ ਜਿਹਾ ਘਰ ਹੁੰਦਾ, ਉਰੇ ਕੋਈ ਰਹਿੰਦਾ ਹੀ ਨਹੀਂ ਹੁੰਦਾ ਹਨਾ, ਉਹ ਦੇਖਣ ਨੂੰ ਵੀ ਬੁਰਾ ਜਿਹਾ ਲੱਗਦਾ। ਉਹ ਵੈਸੇ ਵੀ ਗ੍ਰਹਿ ਦਾ ਘਰ ਹੀ ਹੁੰਦਾ ਮੈਨੂੰ ਲੱਗਦਾ, ਜਿੱਥੇ ਮਿੱਟੀ ਹੋਵੇ, ਗੰਦਗੀ ਹੋਵੇ ਹਨਾ। ਚੀਜ਼ ਵਰਤੋ ਨਾ ਵਰਤੋ, ਸਾਫ਼ ਪਈ ਹੋਵੇ, ਚੰਗਾ ਲੱਗਦਾ ਫਿਰ ਉਹ। ਆਹ ਨੂਨਦਾਨੀ ਨਾ ਮੈਂ ਅੰਦਰ ਲੈ ਕੇ ਆਉਂਦੀ ਹਾਂ। ਉਹ ਤਾਂ ਵੈਸੇ ਮਸਾਲੇ ਮੈਂ ਅੰਦਰ ਨੂਨਦਾਨੀ ਟ੍ਰਾਂਸਫਰ ਕਰ ਲਏ ਸੀ, ਦੋ ਤਿੰਨ ਕੁ ਚੀਜ਼ਾਂ ਥੋੜ੍ਹੀ ਥੋੜ੍ਹੀ ਹੈਗੀ ਨੇ, ਫਿਰ ਅੰਦਰ ਹੀ ਕੱਢ ਕੇ ਮੈਂ ਦੂਜੀ ਨੂਨਦਾਨੀ 'ਚ ਇਹਨੂੰ ਧੋ ਕੇ ਹੀ ਰੱਖ ਦੂੰਗੀ ਮੈਂ ਹੁਣ, ਫਿਰ ਸਰਦੀਆਂ 'ਚ ਯੂਜ਼ ਕਰਾਂਗੀ ਇਹਨੂੰ, ਮੈਂ ਅੰਦਰ ਲੈ ਕੇ ਆਉਂਗੀ। ਆਹ ਵਾਲੇ ਚਮਚੇ ਸਾਰੇ ਮੈਂ ਮਿੱਟੀ ਪਈ ਪਈ ਆ, ਧੋ ਕੇ ਇਹ ਵੀ ਅੰਦਰ ਰੱਖ ਦੂੰਗੀ, ਹੁਣ ਬਾਹਰ ਨਹੀਂ ਰੱਖਦੀ। ਦੋ ਤਿੰਨ ਵਾਰ ਕੱਪੜਾ ਮਾਰੂੰਗੀ ਸ਼ੈਲਫ ਤੇ ਧੋ ਧੋ ਕੇ, ਫਿਰ ਅੱਛੀ ਤਰ੍ਹਾਂ ਸਾਫ਼ ਹੋਊ। ਪਰ ਕੱਲ੍ਹ ਨੂੰ ਫਿਰ ਮਿੱਟੀ ਪੈ ਜਾਣੀ, ਕਰੀਏ ਕੀ ਹਨਾ। ਕਿਚਨ ਹੋ ਗਈ ਸਾਫ਼, ਪੰਦਰਾਂ ਵੀਹ ਮਿੰਟ ਹੀ ਲੱਗੇ ਨੇ ਮੈਨੂੰ, ਸਾਫ਼ ਹੋ ਗਈ। ਬਸ ਬਸ ਸਾਫ਼ ਕਰਨ ਦੀ ਘੋਲ ਹੁੰਦੀ ਹੈ, ਜੇ ਸਾਫ਼ ਕਰਦਾ ਨਾ ਫਿਰ ਤਾਂ ਐਂ ਲੱਗੂਗਾ ਵੀ ਉਹੀ ਘੋਲ ਕਰਕੇ ਸੀ ਮੈਂ ਤਾਂ, ਤਾਂ ਥੋੜ੍ਹੇ ਟਾਈਮ 'ਚ ਹੀ ਹੋ ਗਈ ਸਾਫ਼। ਔਰ ਸਾਡਾ ਨਾ ਵਾਲਾ ਫਰਿੱਜ ਭਰਿਆ ਪਿਆ, ਦੋਨੇ ਫਰਿੱਜ ਭਰੇ ਰਹਿੰਦੇ ਨੇ। ਗਰਮੀਆਂ ਤਾਂ ਐਂ ਲੱਗੂ ਵੀ ਹੋਰ ਵੱਡਾ ਫਰਿੱਜ ਹੋਵੇ, ਹੋਰ ਵੱਡਾ ਫਰਿੱਜ ਹੋਵੇ। ਸਬਜ਼ੀਆਂ ਪਈਆਂ ਨੇ, ਕੱਦੂ, ਭਿੰਡੀ, ਮੱਖਣ ਪਿਆ ਇਹਦੇ ਵਿੱਚ, ਦੋ ਵਾਰੀ ਹੋ ਗਏ ਫਿਰ ਗਰਮ ਕਰੋ, ਇੱਕ ਵਾਰੀ ਦਾ ਮੈਂ ਇੱਧਰ ਰੱਖ ਜਾਂਦੀ ਹੁੰਦੀ ਹਾਂ। ਕੋਲਡ ਡਰਿੰਕ, ਫਰੂਟ, ਕਿਉਂਕਿ ਗਰਮੀਆਂ ਦੇ ਫਰੂਟ ਵੱਡੇ ਵੱਡੇ ਹੁੰਦੇ, ਖਰਬੂਜਾ ਹੋ ਗਿਆ ਜਿਵੇਂ, ਵਾਟਰਮੈਲਨ ਹੋ ਗਿਆ, ਨਿੰਬੂ, ਅੰਬ, ਡਰਿੰਕਸ ਪਈਆਂ ਨੇ। ਸਾਰਾ ਫਰਿੱਜ ਨਾ ਭਰਿਆ ਪਿਆ ਟੋਟਲੀ। ਦੋ ਫਰਿੱਜ ਵੀ ਸਾਨੂੰ ਐਂ ਲੱਗਦਾ ਵੀ ਛੋਟੇ ਨੇ, ਦੋਨੇ ਹੀ ਭਰੇ ਰਹਿੰਦੇ ਨੇ, ਵੀ ਹੋਰ ਵੱਡਾ ਲਈਏ ਫਰਿੱਜ, ਹੋਰ ਵੱਡਾ ਲੈ ਲਈਏ।
ਇੱਕ ਭੈਣ ਨੇ ਕਿਹਾ ਸੀ ਕਿ ਜਿਹੜਾ ਥੋੜਾ ਗੇਟ ਕੋਲੇ ਰੂਮ ਆ ਦਿਖਾਇਓ। ਚਲੋ ਮੈਂ ਤੁਹਾਨੂੰ ਦਿਖਾ ਦਾਂਗੀ ਅੱਜ ਕੀ ਹੈ ਇਹਦੇ ਵਿੱਚ, ਕੀ ਖਜ਼ਾਨਾ ਲੁਕੋਇਆ ਹੋਇਆ ਸੀ ਇਹਦੇ ਵਿੱਚ। ਹਮ ਦੇਖੋ ਪਹਿਲਾਂ ਤਾਂ ਆਪਣੇ ਮੰਜੇ ਖੜੇ ਨੇ ਇੱਧਰ, ਮੰਜਿਆਂ ਉੱਤੇ ਪਤਾ ਨਹੀਂ ਕੀ ਟੰਗਿਆ ਹੋਇਆ। ਆਹ ਰੂਮ ਹੈ, ਛੋਟਾ ਜਿਹਾ ਰੂਮ ਹੈ ਇਹ, ਤੇ ਕੁਛ ਇਹਦੇ ਵਿੱਚ ਅਨਵਾਂਟਡ ਜਿਹਾ ਸਮਾਨ ਪਿਆ ਜੋ ਹੁਣ ਨੀਡ 'ਚ ਨਹੀਂ ਹੈਗਾ। ਦੀਵਾਨ ਬੈੱਡ ਲੱਗਿਆ ਪਿਆ ਇੱਕ, ਗੈਸ ਸਿਲੰਡਰ ਪਿਆ ਇੱਧਰ, ਇਨਵਰਟਰ ਵੀ ਇੱਧਰ ਹੀ ਹੈ, ਆ ਇੱਕ ਐਕਸਟਰਾ ਟੇਬਲ ਪਿਆ ਇੱਧਰ। ਇਹ ਕੁਛ ਰੂਮ ਹੈ। ਇਹ ਨਾ ਪਹਿਲਾਂ ਸਾਡੀ ਕਿਚਨ ਹੁੰਦੀ ਸੀ ਜਦੋਂ ਮੈਂ ਵਿਆਹੀ ਆਈ ਸੀ, ਕਿਚਨ ਸੀ ਇੱਥੇ ਨਾ, ਉੱਪਰ ਉਹ ਸੀ ਕਾਂਸਾਂ ਪਾਈਆਂ ਹੋਈਆਂ ਸੀਗੀਆਂ। ਆਹ ਵਾਲੀ ਸਾਈਡ ਸੀ, ਆਹ ਵਾਲੀ ਸਾਈਡ ਕਾਂਸ ਸੀ, ਇੱਕ ਆਹ ਵਾਲੀ ਸਾਈਡ ਕਾਂਸ ਸੀਗੀ। ਬਸ ਇੱਦਾਂ ਹੀ ਕਿਚਨ ਸੀ, ਇਕੱਲੀ ਕਾਂਸਾਂ ਸੀ, ਹੋਰ ਕੁਛ ਵੁੱਡ ਵਰਕ ਕੁਛ ਨਹੀਂ ਸੀਗਾ। ਅਤੇ ਅੰਦਰ ਸਮਾਨ ਸਮੂਨ ਹੁੰਦਾ ਸੀ, ਰਾਸ਼ਨ ਵਗੈਰਾ, ਅਤੇ ਬਾਹਰ ਚੁੱਲ੍ਹਾ ਚੌਂਕਾ ਹੁੰਦਾ ਸੀ, ਸ਼ੈੱਡ ਪਾਇਆ ਹੁੰਦਾ ਸੀ ਥੋੜ੍ਹਾ ਜਿਹਾ ਬਾਹਰ, ਅਤੇ ਕੰਧੋਲੀ ਕੱਢੀ ਹੁੰਦੀ ਸੀ। ਅਤੇ ਉਸ ਤੋਂ ਬਾਅਦ ਅਸੀਂ ਕਿਚਨ ਜਦੋਂ ਬਾਹਰੋਂ ਚੱਕਤੀ, ਬਾਹਰਲੀ ਕਿਚਨ ਚੱਕਤੀ ਤਾਂ ਇੱਦਾਂ ਰੂਮ ਵਾਂਗੂ ਬਣਾ ਲਿਆ। ਆਹ ਵਿੰਡੋ ਪਹਿਲਾਂ ਨਹੀਂ ਹੈਗੀ ਸੀਗੀ, ਵਿੰਡੋ ਅਸੀਂ ਬਾਅਦ ਵਿੱਚ ਲਗਾਈ ਹੈ ਇਹ। ਇਸ ਤਰ੍ਹਾਂ ਦਾ ਰੂਮ ਹੈ ਛੋਟਾ ਜਿਹਾ, ਛੱਤ ਵੀ ਦੇਖੋ ਪਹਿਲਾਂ ਵਾਲੀ ਹੈ, ਬਾਲਿਆਂ ਵਾਲੀ ਛੱਤ ਕਹਿੰਦੇ ਨੇ ਮੈਨੂੰ ਲੱਗਦਾ ਸ਼ਾਇਦ ਇਹਨੂੰ ਬਾਲਿਆਂ ਵਾਲੀ ਕਹਿ ਦਿੰਦੇ ਨੇ। ਆਹ ਵਾਲੀ ਕੜੀ ਕੜੀ ਬਾਲਾ ਪਤਾ ਨਹੀਂ ਕੀ ਜੋ ਵੀ ਕਹਿੰਦੇ ਨੇ, ਉਹ ਉਹ ਵਾਲੀ ਛੱਤ ਪਾਈ ਹੋਈ ਹੈ। ਬਹੁਤ ਪੁਰਾਣਾ ਰੂਮ ਹੈ। ਇਹਦੀ ਅਸੀਂ ਛੱਤ ਵੀ ਉੱਪਰ ਚੱਕੀ ਨਹੀਂ ਹੈਗੀ because ਠੀਕ ਹੈ, ਦਵਿੰਦਰ ਕਹਿੰਦੇ ਵਧੀਆ ਹੈਗੀ। ਅਤੇ ਹੁਣ ਥੋੜ੍ਹਾ ਜਿਹਾ ਹੋ ਗਿਆ ਰੂਮ, ਫਲੋਰ ਇਹ ਨੀਵਾਂ ਚਲਾ ਗਿਆ ਦੂਸਰੇ ਨਾਲ, ਕਿਉਂਕਿ ਅਸੀਂ ਵਿਹੜਾ ਉਹ ਉੱਚਾ ਚੱਕ ਲਿਆ, ਇਸ ਕਰਕੇ ਥੋੜ੍ਹਾ ਜਿਹਾ ਇਹ ਇੱਦੋਂ ਨੀਚੇ ਇਹ ਡੀਪ ਹੈ। ਆਹ ਰੂਮ ਹੈ। ਹੈਲਪਰ ਤੋਂ ਅਸੀਂ ਸਾਫ਼ ਕਰਵਾ ਦਿੰਦੇ ਹਾਂ ਦਸ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ, ਜਦੋਂ ਜਿਵੇਂ ਵੀ ਵਾਰੀ ਆਉਂਦੀ ਸਫਾਈ ਦੀ, ਸਾਫ਼ ਹੋ ਜਾਂਦਾ। ਮਹੀਨੇ 'ਚ ਦੋ ਵਾਰੀ ਸਾਫ਼ ਸਫਾਈ ਇਹਦੀ ਹੋ ਜਾਂਦੀ। ਕੁਛ ਮੰਜੇ ਖੜ੍ਹੇ ਨੇ, ਕੁਛ ਮੰਜੇ ਅੰਦਰ ਸਟੋਰ 'ਚ ਵੀ ਖੜ੍ਹੇ ਨੇਗੇ। ਆਹ ਰੂਮ ਹੈ ਇੱਧਰ, ਅਤੇ ਬਾਹਰ ਇੱਧਰ ਹੈਗਾ ਨਿੰਮੇ ਬਾਈ ਦਾ ਸਿੰਕ ਲੱਗਿਆ ਹੋਇਆ ਉਹਦੇ ਭਾਂਡੇ ਸਾਫ਼ ਕਰਨ ਵਾਸਤੇ। ਅਤੇ ਇੱਧਰ ਲੱਗਿਆ ਹੋਇਆ ਇੱਕ ਟੋਕਰਾ ਐਕਸਟਰਾ ਸੀ, ਫਿਰ ਦਵਿੰਦਰ ਨੇ ਇੱਥੇ ਲਗ ਲਗਵਾਤਾ ਵੀ ਚਲੋ ਕਈ ਵਾਰ ਦਿਹਾੜੀ ਵਗੈਰਾ ਵੀ ਹੁੰਦੇ, ਭਾਂਡੇ ਧੋ ਕੇ ਰੱਖੇ ਜਾਂਦੇ ਨੇ। ਇੱਦਾਂ ਇਹ ਬਣਾਇਆ ਹੋਇਆ ਸਿੰਕ ਵਾਲਾ ਏਰੀਆ ਬਾਹਰ ਨਿੰਮੇ ਵਾਸਤੇ, ਕੋਈ ਦਿਹਾੜੀ ਆਊਗਾ, ਕੋਈ ਬੰਦੇ ਚਾਹ ਪਾਣੀ ਪੀਂਦੇ ਨੇ, ਚਲੋ ਇੱਥੇ ਆਪਦਾ ਭਾਂਡੇ ਵਗੈਰਾ ਧੋ ਲੈਂਦੇ ਨੇ। ਸ਼ੀਸ਼ਾ ਵੀ ਲਗਾ ਕੇ ਦਿੱਤਾ ਹੋਇਆ ਵੀ ਪਰਨਾ ਪੁਰਨਾ ਆਪਦਾ ਸੈੱਟ ਕਰ ਲਾ ਭਾਈ। ਠੀਕ ਹੈ, ਇਸ ਤਰ੍ਹਾਂ ਦਾ ਕੁਛ ਹੈਗਾ ਬਾਹਰ। ਇੱਥੇ ਪਹਿਲਾਂ ਉਹ ਸੀਗਾ, ਆਹ ਵਾਲੀ ਕਿਚਨ ਹੁੰਦੀ ਸੀ ਨਾ, ਕਿਚਨ ਦੇ ਬਾਹਰ ਇੱਥੇ ਥੋੜ੍ਹਾ ਉਹ ਸੀਗਾ, ਕੰਧੋਲੀ ਸੀਗੀ ਕੱਢੀ ਹੋਈ, ਓਟਾ ਵੀ ਕਹਿੰਦੇ, ਕੰਧੋਲੀ ਵੀ ਕਹਿੰਦੇ, ਉਹਦੇ ਵਿੱਚ ਚੁੱਲ੍ਹਾ ਚੌਂਕਾ ਸੀ, ਬਾਹਰ ਚੁੱਲ੍ਹਾ ਹੁੰਦਾ ਸੀਗਾ। ਪਰ ਉਹ ਤੋਂ ਬਾਅਦ ਹੁਣ ਚੁੱਲ੍ਹੇ ਵਗੈਰਾ ਅਸੀਂ ਚੱਕ ਤੇ ਯੂਜ਼ ਹੀ ਨਹੀਂ ਕਰਦੇ ਹੈਗੇ।
ਕੱਲ੍ਹ ਇੱਕ ਭੈਣ ਦਾ ਕਮੈਂਟ ਆਇਆ ਸੀ ਪਰਮਰੀਤ ਆਈਡੀ ਤੋਂ, ਉਹ ਕਹਿ ਰਹੇ ਸੀ ਉਹਨਾਂ ਦਾ ਪਾਪਾ ਦਾ ਤੇ ਉਹਨਾਂ ਦੇ ਬ੍ਰਦਰ ਦਾ ਬਰਥਡੇ, ਉਹਨਾਂ ਨੂੰ ਵਿਸ਼ ਕਰ ਦਿਓ ਪਲੀਜ਼। ਤੇ ਤੁਹਾਡੇ ਪਾਪਾ ਨੂੰ ਤੇ ਤੁਹਾਡੇ ਬ੍ਰਦਰ ਨੂੰ ਵੈਰੀ ਵੈਰੀ ਹੈਪੀ ਬਰਥਡੇ, ਬਹੁਤ ਬਹੁਤ ਉਹਨਾਂ ਨੂੰ ਵਧਾਈਆਂ ਉਹਨਾਂ ਨੂੰ ਜਨਮ ਦਿਨ ਦੀਆਂ। ਵਾਹਿਗੁਰੂ ਜੀ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਬਖਸ਼ਣ, ਹਨਾ। Once again very very happy birthday ਦੋਨਾਂ ਨੂੰ। ਤੇ ਇੱਕ ਕਮੈਂਟ ਆ ਰਿਹਾ ਸੀਗਾ ਪਹਿਲਾਂ ਵੀ, ਦੋ ਚਾਰ ਕਮੈਂਟ ਇਹ ਆਏ ਨੇਗੇ ਕਿ ਤੁਸੀਂ ਆਪਣੇ ਸੂਟਸ ਦੀ ਕਲੈਕਸ਼ਨ ਦਿਖਾਓ, ਪ੍ਰਾਈਸ ਵੀ ਦੱਸੋ। ਮੈਂ ਤੁਹਾਨੂੰ ਦੱਸਣਾ ਚਾਹੁੰਦੀ because comment ਵਿੱਚ ਆਪਾਂ ਇੰਨਾ ਇੰਨਾ ਰਿਪਲਾਈ ਵੱਡਾ ਕਰ ਨਹੀਂ ਸਕਦੇ, ਹਨਾ। To be very very honest, ਮੇਰੇ ਕੋਲ ਬਹੁਤ ਜ਼ਿਆਦਾ ਸੂਟ ਨਹੀਂ ਹੈਗੇ, ਬਹੁਤ ਵੱਡੀ ਇਹੋ ਜਿਹੀ ਕੋਈ ਕਲੈਕਸ਼ਨ ਨਹੀਂ ਤੁਹਾਨੂੰ ਦਿਖਾਉਣ ਯੋਗ, ਹਨਾ। ਤੇ ਮੈਂ ਪੰਜ ਸੱਤ ਸੂਟ ਰੱਖਦੀ ਹੁੰਦੀ ਹਾਂ ਬਾਹਰ ਅੰਦਰ ਵਾਲੇ, ਖਾਸ ਕਰ ਗਰਮੀਆਂ ਵਾਲੇ ਕਾਟਨ ਦੇ ਸਸਤੇ ਬਹੁਤ ਹਲਕੇ ਫੁਲਕੇ ਜਿਹੇ ਸੂਟ ਰੱਖਦੀ ਹੁੰਦੀ ਜਿਹਦੇ ਮੈਂ ਕੰਫਰਟੇਬਲ ਫੀਲ ਕਰਾਂ। ਤੇ ਕੋਈ ਐਡੇ ਜ਼ਿਆਦਾ ਮੇਰੇ ਕੋਲ ਮੈਂ ਕਹਾਂ ਬਹੁਤ ਹੀ ਜ਼ਿਆਦਾ ਸੋਹਣੇ ਕੋਈ ਬੁਟੀਕ ਵਾਲੇ ਸੂਟ, ਬਹੁਤ ਮਹਿੰਗੇ ਸੂਟ ਮੇਰੇ ਕੋਲ ਇਹੋ ਜਿਹੇ ਨਹੀਂ ਹੈਗੇ ਕਿ ਮੈਂ ਤੁਹਾਨੂੰ ਦਿਖਾਵਾਂ। ਸਿੰਪਲ ਕਾਟਨ ਦੇ ਸੂਟ ਨੇ, ਬਾਕੀ ਜਿਹੜੇ ਸਟਿਚ ਕਰਾਈ ਸੀ ਦੋ ਤਿੰਨ ਸੂਟ ਮੈਂ ਤੁਹਾਨੂੰ ਦਿਖਾਤੀ ਸੀਗੀ। ਕੋਈ ਇੰਨੀ ਜ਼ਿਆਦਾ ਵੱਡੀ ਕਲੈਕਸ਼ਨ ਨਹੀਂ ਹੈਗੀ ਮੇਰੇ ਕੋਲ ਮੈਂ ਤੁਹਾਨੂੰ ਦਿਖਾ ਪਾਵਾਂ। ਤੇ ਬਹੁਤ ਜ਼ਿਆਦਾ ਸੂਟਾਂ ਦਾ ਮੈਨੂੰ ਸ਼ੌਂਕ ਵੀ ਨਹੀਂ ਵੀ ਮੈਂ ਇੰਨੇ ਜ਼ਿਆਦਾ ਪੈਸੇ ਖਰਚ ਕਰਕੇ ਸੂਟਾਂ 'ਤੇ ਲਵਾਂ, ਜਾਂ ਜਿਵੇਂ ਦਾ ਨਵਾਂ ਟਰੈਂਡ ਚੱਲ ਰਿਹਾ ਮੈਂ ਉਸ ਨਾਲ ਦਾ ਸੂਟ ਲਵਾਂ। ਮੈਂ ਕਦੇ ਇਹ ਨਹੀਂ ਸੋਚਿਆ ਕਿ ਹੁਣ ਆਹ ਟਰੈਂਡ ਆ, ਮੈਂ ਆਹ ਟਰੈਂਡ ਦਾ ਸੂਟ ਲੈਣਾ, ਹੁਣ ਆਹ ਟਰੈਂਡ ਆ ਗਿਆ, ਆਹ ਡਿਜ਼ਾਈਨ ਆ ਗਿਆ, ਮੈਂ ਇਹਦਾ ਸੂਟ ਲੈਣਾ। ਨਹੀਂ, ਸੂਟ ਮੈਂ ਥੋੜ੍ਹੇ ਨਾਲ ਸਾਰ ਲੂੰਗੀ, ਪਰ ਮੈਨੂੰ ਨਾ ਡੈਕੋਰੇਸ਼ਨ ਵਾਲੀਆਂ ਚੀਜ਼ਾਂ ਦਾ ਸ਼ੌਂਕ ਹੈ ਜਾਂ ਮੈਨੂੰ ਕਿਚਨ ਦੀਆਂ ਚੀਜ਼ਾਂ ਦਾ ਸ਼ੌਂਕ ਹੈ। ਜਿਵੇਂ ਮੈਨੂੰ ਐਂ ਹੁੰਦਾ ਕਿਚਨ ਵਿੱਚ ਮੇਰੇ ਹਰ ਇੱਕ ਸਹੂਲਤ ਹੋਵੇ, ਹਰ ਇੱਕ ਚੀਜ਼ ਹੋਵੇ, ਹਰ ਇੱਕ ਮੇਰੇ ਕੋਲ ਗੈਜਟ ਹੋਵੇ ਜਿਹਦੇ ਨਾਲ ਮੈਨੂੰ ਕੰਮ ਕਰਨਾ ਆਸਾਨ ਹੋ ਜੇ। ਸੂਟਾਂ ਬਿਨਾਂ ਸਰ ਜਾਣਾ ਹੁੰਦਾ, ਪਰ ਮੈਨੂੰ ਐਂ ਹੁੰਦਾ ਵੀ ਕਿਚਨ ਵਿੱਚ ਮੈਨੂੰ ਚੀਜ਼ ਬਿਨਾਂ ਸਰਦਾ ਨਹੀਂ ਗਾ, ਉਹ ਮੈਨੂੰ ਔਖਾ ਲੱਗਦਾ। ਇਸ ਕਰਕੇ ਸੂਟਾਂ 'ਤੇ ਮੈਂ ਖਰਚ ਕਰਨਾ ਠੀਕ ਨਹੀਂ ਸਮਝਦੀ ਹੈਗੀ। ਹਾਂ, ਜਿੰਨੀ ਕੁ ਮੈਨੂੰ ਲੋੜ ਆ ਉਨੇ ਕੁ ਮੈਂ ਲੈ ਕੇ ਰੱਖਦੀ ਹਾਂ, ਬਹੁਤ ਜ਼ਿਆਦਾ ਐਕਸਟਰਾ ਜਿਵੇਂ ਕਹਾਂ ਨਹੀਂ ਲੈਂਦੀ, because ਸਾਡਾ ਇੰਨਾ ਜ਼ਿਆਦਾ ਉਹ ਨਹੀਂ ਹੈਗਾ ਵੀ ਕਿਤੇ ਬਹੁਤ ਜ਼ਿਆਦਾ ਅਸੀਂ ਕਿਤੇ ਪਾਰਟੀਸ 'ਚ ਆਉਂਦੇ ਹਾਂ। ਜੇ ਜੇ ਸਾਡਾ ਕਿਤੇ ਆਉਣ ਜਾਣਾ, ਸਿੰਪਲ ਸੋਬਰ ਜਿਹੇ ਸੂਟ ਮੈਂ ਰੱਖਦੀ ਹੁੰਦੀ ਹਾਂ, ਠੀਕ ਹੈ। ਤੇ ਮੈਨੂੰ ਅੱਜ ਕਮੈਂਟ ਵਿੱਚ ਰਿਪਲਾਈ ਕਰਨਾ ਇੰਨਾ ਵੱਡਾ ਮੈਨੂੰ ਔਖਾ ਹੋ ਜੂ, ਮੈਂ ਕਿਹਾ ਤੁਹਾਨੂੰ ਦੱਸਦਾ, ਕਿਉਂਕਿ ਫਿਰ ਤੁਹਾਨੂੰ ਵੀ ਨਹੀਂ ਆਏ ਹੋ ਜੂ ਪਤਾ ਨਹੀਂ ਕਿਉਂ ਨਹੀਂ ਇਹ ਸੂਟ ਦਿਖਾਉਂਦੀ, ਕੀ ਗੱਲ ਆ, ਐਡੀ ਕੀ ਗੱਲ ਆ, ਹਨਾ। ਐਂ ਜੇ ਆਪਾਂ ਸੋਚਣ ਲੱਗਦੇ ਨਾ ਵੀ ਮੈਂ ਕਿੰਨੀ ਵਾਰ ਕਮੈਂਟ ਕਰਤਾ ਸੂਟ ਦਿਖਾਉਂਦੇ ਵੀ ਦਿਖਾਉਂਦੇ ਨਹੀਂ ਹੈਗੇ, ਤਾਂ ਮੈਂ ਕਿਹਾ ਤੁਹਾਨੂੰ ਦੱਸਦਾ ਵੀ ਇਹੀ ਮੇਰੇ ਕੋਲ ਕੋਈ ਕਲੈਕਸ਼ਨ ਨਹੀਂ ਹੈਗੀ ਕਿ ਸੂਟਾਂ ਦੀ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।